ਇਹ ਵੀ ਆਪਣੀ ਹੋਮ ਬਰੀਡ ਹੀ ਆ?
ਹਾਂਜੀ, ਹੋਮ ਬਰੀਡ ਆ, ਇਹ ਆਪਣੇ ਘਰ ਦੀ ਵਹਿੜ ਆ।
ਹੋਮ ਬਰੀਡ ਹੀ ਆ।
ਇਹ ਜਿੰਨੀਆਂ ਖੜੀਆਂ ਸਾਰੀਆਂ ਆਪਣੀਆਂ ਘਰ ਦੀਆਂ ਹੀ ਵਹਿੜਾਂ।
ਠੀਕ ਆ, ਠੀਕ ਆ। ਸਵਾਗਤ ਆ ਮਿੱਤਰੋ PB29 Dhudike channel ਤੇ। ਤੇ ਰੇਟ ਜਿਹੜਾ ਇਹਦਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿਹੜੇ ਸੀਮਨ ਦੀ ਇਹ ਆਪ ਆ, ਚੰਗਾ ਕੱਦ ਕਾਠ ਆ।
ਤੇ
ਸਵਾਗਤ ਆ ਵੀਰੇ ਤੁਹਾਡਾ ਜੀ ਆਪਣੇ ਚੈਨਲ ਦੇ ਉੱਪਰ ਜੀ। ਤੇ ਨਾਂ ਕੀ ਵੀਰੇ ਪਹਿਲਾਂ ਤੁਹਾਡਾ ਜੀ?
ਮੇਰਾ ਨਾਮ ਵੀਰੇ ਹਰਮਨਪਾਲ ਸਿੰਘ।
ਹਰਮਨ ਜੀ, ਹਾਂਜੀ। ਤੇ ਹਰਮਨ ਵੀਰੇ, ਜਿਹੜੀ ਆਹ ਆਪਾਂ ਵਹਿੜ ਆ ਇਹ ਸੇਲ ਕਰਨੀ ਹੈ ਨਾ ਜੀ?
ਹਾਂਜੀ।
ਇਹ ਪਹਿਲੇ ਸੂਏ ਸੂਣ ਲੱਗੀ ਆ ਜੀ?
ਇਹ ਪਲੂਣ ਆ ਵੀਰੇ ਪਹਿਲੇ ਸੂਏ।
ਠੀਕ ਹੈ ਜੀ। ਕਿੰਨੀ ਕੁ ਉਮਰ ਹੋਊਗੀ ਜੀ ਇਹਦੀ?
ਇਹਦੀ ਵੀਰੇ ਤਕਰੀਬਨ 20-22 ਮਹੀਨੇ ਕੁ ਉਮਰ ਹੋਊਗੀ।
ਠੀਕ ਹੈ ਜੀ। ਤੇ ਵੀਰੇ ਇਹ ਕਿਹੜੇ ਸੀਮਨ ਦੀ ਆ?
ਇਹ ਵੀਰੇ ABS ਦਾ ਇਨੋਵੇਸ਼ਨ ਹੈ, ਉਹਦੀ ਧੀ ਆ।
ਜਿਵੇਂ ਖੁਰਨੀ ਖੁਰਨੀ ਤਾਂ ਆਪਣੇ ਕਾਫੀ ਵੱਡੀ ਸੀਗੀ, ਵੇਚ ਤੇ ਡੰਗਰ?
ਠੀਕ ਹੈ ਜੀ। ਹਾਂ ਵੀਰੇ, ਆਪਣਾ ਪਹਿਲਾਂ ਡੇਅਰੀ ਫਾਰਮ ਆਪਦਾ ਸੀਗਾ ਤੇ ਕੁਝ ਮਜਬੂਰੀਆਂ ਕਰਕੇ ਆਪਾਂ ਨੂੰ ਵੇਚਣੇ ਪੈ ਗਏ।
ਠੀਕ ਆ। ਠੀਕ ਆ ਜੀ। ਚਲੋ ਆ ਆਪਣੀਆਂ ਘਰੇ ਰੱਖਣਾ ਹਨਾ, ਤਾਂ ਦੁੱਧ ਦੁੱਧ ਪੀਣ ਨੂੰ ਰੱਖਣਾ, ਚਲੋ ਇੰਨਾ ਕੁ ਹਨਾ ਰੱਖਣਾ ਵੀ ਚਾਹੀਦਾ ਆਪਾਂ ਨੂੰ।
ਹਾਂਜੀ, ਇਹ ਆਪਣੇ ਆਪ ਦੇ ਦੁੱਧ ਪੀਣ।
ਤੇ ਬਈ ਗਾਂ ਇਹਦੇ ਕਿਹੜਾ ਸੀਮਨ ਲੱਗਿਆ ਹੋਇਆ ਹੁਣ?
ਇਹਦੇ ਵੀਰੇ ਸੈਗ 10 255 ਤੋਂ ਇਹ ਆਪ ਗੱਭਣ ਆ।
ਗੱਭਣ, ਠੀਕ ਆ। ਹਾਂ, ਤੇ ਗਰਮੀ ਗੁਰਮੀ ਬਹੁਤ ਆ ਮਿੱਤਰੋ, ਫਿਰ ਵੀ ਬਾਈ ਹੁਣਾਂ ਦੀ ਸਾਂਭ ਸੂੰਭ ਪੂਰੀ ਚੰਗੀ ਆ। ਤੇ ਬਾਈ ਹੁਣ ਕਿੰਨੇ ਕੁ ਦਿਨਾਂ ਦੀ ਇਹ ਕੱਚੀ ਆ?
ਇਹ ਵੀਰੇ ਮਹੀਨੇ ਦੀ ਕੱਚੀ।
ਪੂਰੇ ਮਹੀਨੇ ਦੀ। ਤਰੀਕ ਤਰੂਕ ਸਾਰੀ ਨੋਟ ਕੀਤੀ ਵੀ ਉਹ ਤਾਂ ਲਿਖੀ ਆ ਹਨਾ?
ਮਹੀਨੇ ਦੀ ਕੱਚੀ। ਹਾਂਜੀ ਹਾਂ, ਹਾਂਜੀ।
ਹਾਂ, ਤਰੀਕ ਤਰੂਕ ਬਾਈ ਹੁਣੀ ਕਹਿੰਦੇ ਵੀ ਸਾਰੀ ਇਹਦੀ ਨੋਟ ਕੀਤੀ ਵੀ ਉਹ ਲਿਖੀ ਵੀ ਆ। ਤੇ ਇੱਕ ਮਹੀਨੇ ਦੀ ਮਿੱਤਰੋ ਇਹ ਕੱਚੀ ਆ। ਤੇ ਵਹਿੜ ਦਾ ਕੱਦ ਕੁੱਦ ਬਹੁਤ ਆ ਹਨਾ ਜੀ। ਤੇ ਬਾਈ ਇਹ ਆਪਣਾ ਲੋਕੇਸ਼ਨ ਕਿਹੜੀ ਪੈਂਦੀ ਆ?
ਇਹ ਆਪਣਾ ਵੀਰੇ ਪਿੰਡ ਝੰਡਿਆਣਾ ਸ਼ਰਕੀ ਆ, ਨੇੜੇ ਢੁੱਡੀਕੇ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਹਾਂਜੀ। ਮੋਗਾ ਜੀ। ਤੇ ਬਾਈ ਫਿਰ ਇਹਦਾ ਆਪਾਂ ਕੀ ਰੇਟ ਰੂਟ ਕਰਦੇ ਹਾਂ ਜੀ ਇਹਦਾ?
ਇਹਦਾ ਵੀਰੇ ਆਪਾਂ ਲੈਣ ਦੇਣ 80,000 ਰੁਪਈਆ ਮੁੱਲ ਆ।
ਠੀਕ ਆ ਜੀ। ਮਾਣ ਤਾਣ ਮਾੜਾ ਮੋਟਾ?
ਹਾਂਜੀ, ਉਹ ਮੌਕੇ ਤੇ ਸੌਦੇ 'ਚ ਵਾਧ ਘਾਟ ਹੋਈ ਜਾਂਦੀ ਆ।
ਠੀਕ ਆ। 80,000 ਮਿੱਤਰੋ ਬਾਈ ਜੀਆਂ ਦਾ ਵੀ ਇਹਦਾ ਜਿਹੜਾ ਆਪਾਂ ਲੈਣ ਦੇਣ ਕਰਦੇ ਆ, ਮੌਕੇ ਤੇ ਜਿਹੜਾ ਮਾਣ ਤਾਣ ਉਹ ਕਰ ਦਾਂਗੇ। ਬੈੜ ਬੂੜ ਤੇ ਤੁਸੀਂ ਜਿਹੜੇ ਅਡਰ ਤੋਂ ਆਪਾਂ ਦਿਖਾ ਦਿੰਦੇ ਤੁਹਾਨੂੰ ਇੱਕ ਵਾਰੀ ਵੀ ਤਿਆਰ ਹੁੰਦੀ ਆਉਂਦੀ, ਸੋਹਣੀ ਤਿਆਰ ਹੁੰਦੀ ਆਉਂਦੀ ਹੈ। ਝੋਲੀ ਝਾਲੀ ਬਹੁਤ ਚੰਗੀ ਲੱਗੀ ਆ ਕਰਮਾਂ ਵਾਲੀ ਨੂੰ। ਤੇ ਕੱਦ ਕਾਠ ਤਾਂ ਤੁਸੀਂ ਬਾਈ ਦੇ ਨਾਲ ਖੜੀ, ਇਹਨਾਂ ਦਾ ਵੀ ਕੱਦ ਵਾਹਵਾ ਹੀ ਆ, ਦੇਖ ਹੀ ਸਕਦੇ। ਤੇ ਵੀਰੇ ਹਰਮਨ ਵੀਰੇ ਆਪਦਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ ਜੀ।
ਹਾਂਜੀ, ਇਹ ਮੇਰਾ ਮੋਬਾਈਲ ਨੰਬਰ ਹੈਗਾ 98140 36536।
ਹਾਂਜੀ, ਠੀਕ ਆ ਜੀ। 9814036536।
ਹਾਂਜੀ।
ਤੇ ਮਾੜਾ ਜਿਹਾ ਇੱਕ ਵਾਰੀ ਜਿਵੇਂ ਤੁਹਾਡਾ ਨਾਂ ਹਰਮਨ ਆ, ਘਰ ਦੀ ਲੋਕੇਸ਼ਨ ਉਹ ਚੀਜ਼ ਜ਼ਰੂਰ ਬੋਲਦੇ ਆ, ਬਾਪੂ ਜੀ ਦਾ ਨਾਂ ਜਿਹੜਾ ਪੁੱਛ ਕੇ ਆਉਣਾ ਸੌਖਾ ਹੋਵੇ।
ਹਾਂ ਹਾਂਜੀ, ਹਰਮਨਪਾਲ ਸਿੰਘ ਸਨ of Bhajan Singh, ਫੱਕਾਂ ਦੇ ਅਸੀਂ ਵੱਸਦੇ ਹਾਂ ਜੀ ਤੇ ਨੇੜੇ ਮੌਜੂਦਾ ਸਰਪੰਚ ਇਕਬਾਲ ਸਿੰਘ ਦਾ ਘਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਦਰਸ਼ਕੋ, ਸਾਰਾ ਏਰੀਆ ਘਰ ਦਾ ਯਾਨੀ ਕਿ ਡਿਟੇਲ ਤੇ ਗਾਂ ਦੀ ਡਿਟੇਲ ਆਪਾਂ ਤੁਹਾਨੂੰ ਦੇਤੀ ਆ ਵੀ ਜਿਹੜੀ ਇਹ ਇੱਕ ਮਹੀਨੇ ਦੀ ਹਜੇ ਬਾਈ ਜੀ ਦਾ ਕੱਚੀ ਆ ਤੇ ਜਿਹੜੇ ਸੀਮਨ ਲੱਗੇ ਆ ਉਹ ਵੀ ਪੂਰੇ ਚੰਗੇ ਹੀ ਆ।
ਤੇ ਬਾਈ ਹਰਮਨ ਜੀ ਪਹਿਲਾਂ ਜਿਵੇਂ ਪ੍ਰੈਕਟਿਸ ਦਾ ਆਪ ਕੰਮ ਕਰਦੇ ਸੀਗੇ, ਸੀਮਨਾਂ ਬਾਰੇ ਵੀ ਇਹਨਾਂ ਨੂੰ ਬਹੁਤ ਵਧੀਆ ਜਾਣਕਾਰੀ ਆ। ਇਹਨਾਂ ਨੇ ਆਪਦੇ ਸੀਮਨ ਜਿਹੜੇ ਇਹਨਾਂ ਦੇ ਬੈੜਾਂ ਦੇ ਧਰ ਕੇ ਜਾਣੀ ਦੀ ਜਿਹੜੀ ਬ੍ਰੀਡ ਖੁਦ ਤਿਆਰ ਕੀਤੀ ਹੋਈ ਵੀ ਆ, ਤਾਂ ਕਰਕੇ ਜਿਹੜਾ ਇਹ ਕਰਮ ਵਾਲੀ ਨੂੰ ਲੈ ਕੇ ਜਾਊਗਾ ਦੋਨੇ ਪਾਸਿਓਂ ਹੀ ਚੰਗਾ ਵਾ। ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਬਾਈ?
ਉਹਦਾ ਵੀਰੇ ਆਪਣਾ ਕੋਲੇ ਆਪ ਚੋਈ ਵੀ ਸੀ, ਤਕਰੀਬਨ ਉਹਦਾ 30 ਪਲੱਸ ਰਿਕਾਰਡ ਰਿਹਾ ਆਪਣੇ ਕੋਲੇ।
ਠੀਕ ਆ, ਘਰੇ ਹੀ ਸੀ ਜਾਣੀ ਦੀ ਉਹ ਹਨਾ।
ਹਾਂਜੀ ਹਾਂ।
ਇਹ ਵੀ ਆਪਣੀ ਹੋਮ ਬਰੀਡ ਹੀ ਆ?
ਹਾਂਜੀ, ਹੋਮ ਬਰੀਡ ਆ ਇਹ, ਆਪਣੇ ਘਰ ਦੀ ਵਹਿੜ ਆ।
ਹੋਮ ਬਰੀਡ ਹੀ ਆ।
ਇਹ ਜਿੰਨੀਆਂ ਖੜੀਆਂ ਸਾਰੀਆਂ ਆਪਣੀਆਂ ਘਰ ਦੀਆਂ ਹੀ ਵਹਿੜਾਂ।
ਠੀਕ ਆ, ਠੀਕ ਆ, ਘਰ ਦੀਆਂ ਹੀ ਆ, ਹਾਂਜੀ, ਜਾਣੀ ਦੀ ਆਪਣੇ ਫਾਰਮ ਦੀਆਂ ਹੀ, ਕਿਉਂਕਿ ਪਹਿਲਾ ਫਾਰਮ ਆਪਣਾ ਕਾਫੀ ਵੱਡਾ ਸੀ ਨਾ, ਇੱਥੇ ਸਾਰੇ ਸ਼ੈੱਡ ਹੀ ਸੀਗਾ।
ਹਾਂਜੀ ਹਾਂ, ਆਪਣੇ ਕੋਲੇ ਤਕਰੀਬਨ 35-40 ਡੰਗਰ ਰਹੇ ਆ ਇਹ ਤੋਂ ਪਹਿਲਾਂ।
ਤੇ ਚਲੋ ਫਿਰ ਵੀ ਬਾਈ ਉਹਨਾਂ ਨੇ ਚੰਗੀ ਸਾਂਭ ਕੀਤੀ ਆ ਜੀ। ਤੇ ਜਿਉਂਦੇ ਵਸਦੇ ਰਹੋ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਮੁੱਲ ਵੀ ਜਾਇਜ਼ ਆ ਤੇ ਜਿਹੜਾ ਬੈੜ ਦਾ ਕੱਦ ਕਾਠ ਵੀ ਬਹੁਤ ਆ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਸੱਜਣੋ।